ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PB20 Balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੌੜੀਆ। ਬਹੁਤ ਬਹੁਤ ਧੰਨਵਾਦੀ ਹਾਂ ਜੀ ਸਾਰੀਆਂ ਮਾਤਾਵਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਭਰਾਵਾਂ ਦਾ ਮੈਂ, ਜਿਹੜੇ ਮੈਨੂੰ ਇੰਨਾ ਮਾਣ ਸਤਿਕਾਰ ਪਿਆਰ ਦੇਣ ਲੱਗੇ ਹੋ ਆ, PB20 Balachaur ਦੇ ਚੈਨਲ ਨੂੰ ਪਿਆਰ ਦੇਣ ਲੱਗੇ ਹੋ ਆ। ਤੇ ਕੱਲ 20,000 ਫਾਲੋਅਰ ਨਾਲ ਆਪਾਂ ਫੈਮਿਲੀ ਦੇ ਨਾਲ ਮੈਂ ਜੁੜਿਆ ਸਾਰਿਆਂ ਨਾਲ। 20,000 Facebook ਫੈਮਿਲੀ ਮੇਰੇ ਨਾਲ ਜੁੜੀ ਆ ਜੀ, ਤੇ ਮੈਂ ਉਹਨਾਂ ਦੇ ਨਾਲ ਜੁੜਿਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਸਾਰਿਆਂ ਦਾ ਬਈ ਮੈਂ ਕਦੇ ਸੋਚਿਆ ਵੀ ਨਹੀਂ ਸੀ ਵੀ ਇੰਨੀ ਜਲਦੀ ਐਡੇ ਵੱਡੇ ਮੁਕਾਮ ਤੇ ਮਿਲਾਂਗੇ। ਤੇ ਪ੍ਰਮਾਤਮਾ, ਮੈਂ ਬਹੁਤ ਨਿਰਮਤ ਨਾਲ ਰਹਿੰਦਾ, ਮੈਂ ਬਹੁਤ ਛੋਟਾ ਆ, ਪਰ ਜਿੱਥੇ ਤੁਸੀਂ ਮੈਨੂੰ ਬਿਠਾਲ ਦਿੱਤਾ ਇਸ ਟਾਈਮ, ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਆ ਤੇ ਮੈਂ ਕਦੇ ਦੇਣ ਨਹੀਂ ਦੇ ਸਕਦਾ ਤੁਹਾਡਾ ਸਾਰਿਆਂ ਦਾ। ਤੇ 20,000 ਕੱਲ ਫਾਲੋਅਰ ਨਾਲ ਆਪਾਂ ਸਾਰੇ ਭੈਣ ਭਰਾਵਾਂ ਨਾਲ ਜੁੜੇ ਆ। ਤੇ ਮੈਂ ਫਾਲੋਅਰ ਤਾਂ ਨਹੀਂ ਕਹਿੰਦਾ ਕਦੇ ਵੀ, 20,000 ਮੇਰੀ ਫੈਮਿਲੀ ਆ ਫੇਸਬੁੱਕ ਦੀ, ਤੇ ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਆ ਜੀ, ਧੰਨਵਾਦ ਕਰਦਾ ਸਾਰਿਆਂ ਦਾ। ਤੇ ਕਦੇ ਵੀ ਕਿਸੇ ਨੂੰ ਲੱਗਾ ਹੋਇਆ ਮੇਰੇ ਕੋਲੋਂ ਕਿਸੇ ਤਰ੍ਹਾਂ ਦੀ ਮਿਸਟੇਕ ਹੁੰਦੀ ਆ, ਤਾਂ ਮੈਨੂੰ ਕਿਤੇ ਵੀ ਤੁਸੀਂ ਮਿਲਦੇ ਆ ਤਾਂ ਤੁਸੀਂ ਦੱਸ ਸਕਦੇ ਹੋ ਵੀ ਇੱਥੇ ਭਰਾ ਤੁਹਾਡੀ ਤੇਰੀ ਮਿਸਟੇਕ ਆ, ਤਾਂ ਆਪਾਂ ਉਸ ਚੀਜ਼ ਨੂੰ ਵਧੀਆ ਤਰ੍ਹਾਂ ਹੈਂਡਲ ਕਰ ਸਕਦੇ ਆ। ਕਿਉਂਕਿ ਅੱਜ ਤੱਕ ਤੁਸੀਂ ਮੈਨੂੰ ਹਮੇਸ਼ਾ ਉੱਪਰ ਨੂੰ ਚੱਕਿਆ ਤੇ ਮੈਂ ਤੁਹਾਡੀ ਹਰ ਇੱਕ ਗੱਲ ਨਾਲ ਐਗਰੀ ਵੀ ਆ ਤੇ ਮੰਨਦਾ ਵੀ ਆ ਤੁਹਾਡੀ ਗੱਲ ਸਾਰਿਆਂ ਦੀ। ਸੋ ਇੱਥੇ ਗੱਲਾਂ ਬਹੁਤ ਨੇ ਕਰਨ ਵਾਲੀਆਂ, ਬਟ ਫਿਰ ਵੀ ਜਿੰਨਾ ਕੁ ਮੈਂ ਜੋਗੇ ਹੈਗਾ ਆ, ਜਿੰਨਾ ਕੁ ਜੋਗੇ ਹੁੰਦਾ ਆ, ਉਨੀਆਂ ਕੁ ਗੱਲਾਂ ਮੈਂ ਕਰਨੀਆਂ ਪਸੰਦ ਕਰਦਾ ਆ। ਸੋ ਮੈਂ ਕਦੇ ਸੋਚਿਆ ਵੀ ਨਹੀਂ ਸੀ ਵੀ ਇੰਨੀ ਜਲਦੀ ਇੰਨੇ ਮੁਕਾਮ ਤੇ ਮਿਲਾਂਗੇ, ਤੇ ਪਰ ਮੈਂ ਧੰਨਵਾਦੀ ਆ ਤੁਹਾਡਾ ਸਾਰਿਆਂ ਦਾ। ਕਿਸੇ ਨੇ ਵੀ ਕਿਸੇ ਤਰ੍ਹਾਂ ਦੀ ਕੋਈ ਵੀਡੀਓ ਪਿੰਡ ਦੀ ਆ ਜਾਂ ਸ਼ਹਿਰ ਦੀ ਆ, ਕਿਤੇ ਵੀ ਪਈ ਆ, ਤੁਹਾਨੂੰ ਲੱਗਦਾ ਆ ਬਈ ਤੁਹਾਡੇ ਆਪ ਦੇ ਚੈਨਲ PB20 Balachaur ਦੇ ਤੇ ਚੱਲਣੀ ਚਾਹੀਦੀ ਆ, ਤਾਂ ਜ਼ਰੂਰ ਆਪਾਂ ਚਲਾਵਾਂਗੇ। ਜਦੋਂ ਮਰਜ਼ੀ ਤੁਸੀਂ ਭੇਜ ਸਕਦੇ ਹੋ ਸਾਨੂੰ। ਮੇਰਾ ਨੰਬਰ ਤੁਹਾਡੇ ਕੋਲ ਸਾਰਿਆਂ ਕੋਲ ਹੈਗਾ ਹੀ ਆ। WhatsApp ਦਾ ਨੰਬਰ ਵੀ ਆਪਾਂ ਨੇ ਐਨ ਆਪਣੇ ਚੈਨਲ ਦੇ ਉੱਪਰ ਦਿੱਤਾ ਹੋਇਆ ਵਾ। ਤੇ ਬਹੁਤ ਗੱਲਾਂ ਕਰਨ ਨੂੰ ਹੁੰਦੀਆਂ ਨੇ, ਬਟ ਫਿਰ ਵੀ ਆਪਾਂ ਕਿਤੇ ਨਾ ਕਿਤੇ ਜੇ ਸਾਡੇ ਕੋਲੋਂ ਕਿਤੇ ਮਿਸਟੇਕ ਹੁੰਦੀ ਜਾਂ ਕੋਈ ਗਲਤੀ ਹੁੰਦੀ ਆ, ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ, ਕਿਉਂਕਿ ਸਾਨੂੰ ਜਿੱਥੇ ਤੱਕ ਚੱਕਿਆ ਜਾਂ ਤੁਸੀਂ ਸਾਨੂੰ ਪਿਆਰ ਕੀਤਾ ਤਾਂ ਤੁਸੀਂ ਇਹ ਕੀਤਾ ਆ। ਮੈਂ ਤਾਂ ਸਾਰਿਆਂ ਦਾ ਧੰਨਵਾਦੀ ਆ, ਧੰਨਵਾਦ ਕਰਦਾ ਸਾਰਿਆਂ ਦਾ। ਤੇ ਦੂਜੀ ਗੱਲ, ਬਈ ਅੱਜ ਮੀਂਹ ਦਾ ਮੌਸਮ ਆ, ਕੱਲ ਵੀ, ਕੱਲ 26 ਜਨਵਰੀ ਸੀ ਤੇ ਪਰਸੋਂ ਵੀ ਮੀਂਹ ਦਾ ਮੌਸਮ ਸੀ। ਸੋ ਬਹੁਤ ਭੈਣਾਂ ਭਰਾ ਦੇ ਰਾਤੀ ਮੈਸੇਜ ਆਉਂਦੇ ਸੀਗੇ, ਇੱਕ ਮੜਿਆਣੀ ਦਾ ਜਿਹੜਾ ਮਸਲਾ ਚੱਲ ਰਿਹਾ ਸੀ ਮੜਿਆਣੀ ਪਿੰਡ ਤੋਂ, ਉਹ ਮੈਂ ਤੁਹਾਨੂੰ ਦੱਸ ਦਿੰਦਾ ਆ ਵੀ ਕਿੱਦਾਂ ਕਿੱਦਾਂ ਮਸਲਾ ਹੋਇਆ ਵਾ। ਉਹ ਨਾ ਸਾਡੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਮੰਦਿਰ ਦੇ ਮੂਹਰੇ, ਗੁਰਦੁਆਰਾ ਸਾਹਿਬ ਦੇ ਮੂਹਰੇ ਇੱਕ ਰੈਂਪ ਬਣਾਏ ਸੀ ਦੋ, ਜਿਹਨਾਂ ਦੇ ਵਿੱਚ ਰੈਂਪ ਉਹ ਤਾਂ ਬਣਾਈ ਸੀ ਬਈ ਉਹ ਨਾ ਕੋਈ ਮੰਨ ਲਓ ਕੋਈ ਗੱਡੀ ਆਂਦੀ, ਮੋਟਰਸਾਈਕਲ ਆਂਦਾ, ਕੁਛ ਬੁਲਟ ਆਂਦਾ ਜਾਂ ਇਦਾਂ ਦੀ ਚੀਜ਼ ਆਂਦੀ, ਤਾਂ ਉਹ ਰੈਂਪ ਕਰਕੇ ਨਿਆਣੇ ਮੰਨ ਲਓ ਬਾਹਰ ਨਿਕਲਦੇ, ਕੋਈ ਛੋਟੇ ਛੋਟੇ ਨਿਆਣੇ ਪਿੰਡਾਂ ਦੇ ਵਿੱਚ ਹੈ ਨਾ, ਤੇ ਨਿਆਣੇ ਜਦੋਂ ਬਾਹਰ ਨਿਕਲਦੇ ਆ ਤਾਂ ਉਹ ਸਾਧਨ ਕੋਈ ਜ਼ਿਆਦਾ ਤੇਜ਼ ਜਾਂਦਾ ਸੀ, ਫਿਰ ਉਹ ਥੋੜ੍ਹਾ ਜਿਹਾ ਲੱਗਦਾ ਸੀ ਉਸ ਪਿੰਡ ਮਾਮਲੇ ਤੇ ਲੋਕਾਂ ਨੂੰ ਵੀ ਨਹੀਂ ਯਾਰ ਸਾਨੂੰ ਇਹ ਚੀਜ਼ ਬਣਾਉਣੀ ਚਾਹੀਦੀ ਆ। ਚਲੋ ਪਿੰਡ ਵਾਸੀਆਂ ਤੋਂ ਵੀ ਕੋਈ ਗਲਤੀ ਹੋ ਸਕਦੀ, ਮਿਸਟੇਕ ਹੋ ਸਕਦੀ ਆ ਬਈ ਉਹਨਾਂ ਨੇ ਜਾਂ ਮੰਨ ਲਓ ਮੋਹਤਬਾਰ ਸਰਪੰਚ ਉਹਨਾਂ ਨੂੰ ਨਹੀਂ ਪੁੱਛਿਆ, ਉਹ ਗੱਲ ਵੱਖਰੀ ਹੋ ਗਈ ਵੀ ਨਹੀਂ ਪੁੱਛਿਆ ਨਾ। ਬਟ ਜਿੱਥੇ ਕੋਈ ਮਸਲਾ ਵਿਗਾੜਨ ਵਾਲਾ ਜਾਂ ਮਸਲਾ ਸੁਲਝਾਉਣ ਵਾਲਾ ਹੋਵੇ, ਉੱਥੇ ਦੋ ਚਾਰ ਬੰਦੇ ਵਿੱਚ ਜਦੋਂ ਪੈ ਜਾਂਦੇ ਫਿਰ ਮਸਲਾ ਸੁਧਰ ਜਾਂਦਾ ਹੁੰਦਾ। ਤੋ ਸਾਡੇ ਟਾਈਗਰ ਫੋਰਸ ਦੇ ਪ੍ਰਧਾਨ ਜਲੰਧਰ ਤੋਂ ਜੱਸੀ ਤੱਲਣ ਜੀ, ਉਹਨਾਂ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਉਸ ਮਸਲੇ ਨੂੰ ਸੋਲਵ ਕੀਤਾ ਤੇ ਆ ਕੇ ਸਾਰੀਆਂ ਗੱਲਾਂ ਬਾਤਾਂ ਸੁਣੀਆਂ। ਉਹ ਤਾਂ ਰੈਂਪ ਬਣਾਏ ਸੀ, ਉਹ ਫਿਰ ਸਰਪੰਚ ਜਿਹੜੇ ਉੱਥੇ ਮਢਿਆਣੀ ਦੇ ਆ, ਉਹਨਾਂ ਦੀ ਹਸਬੈਂਡ ਆ ਜਿਹੜੇ, ਉਹਨਾਂ ਵੱਲੋਂ ਉਹ ਢਾਹ ਦਿੱਤੇ ਗਏ ਸੀ। ਫਿਰ ਉਹ ਸਾਰੇ ਸਾਡੇ ਡੀਐਸਪੀ ਸਾਹਿਬ ਹੁਣੀ, ਐਸਐਚਓ ਸਾਹਿਬ ਹੁਣੀ, ਸਾਰਿਆਂ ਨੇ ਉਸ ਮਸਲੇ ਦੇ ਵਿੱਚ ਪੈ ਕੇ ਉਹ ਰੈਂਪ ਉਹਨਾਂ ਨੇ ਆਪਣੇ ਵੱਲੋਂ ਬਣਾਏ ਗਏ ਆ। ਜਿਹੜਾ ਮਢਿਆਣੀ ਦਾ ਮਸਲਾ ਹੈ ਨਾ, ਮਢਿਆਣੀ ਦੇ ਪਰਲੀ ਸਾਈਡ ਘਰ ਜਿਹੜੇ ਉਹ ਸਾਡੇ ਐਸੀਆਂ ਦੇ ਪੈਂਦੇ ਵੈਸੇ, ਚਲੋ ਜੱਟਾਂ ਦੀ ਵੀ ਉੱਧਰ ਘਰ, ਇਦਾਂ ਦੀ ਗੱਲ ਨਹੀਂ, ਆਪਾਂ ਜਾਤ ਬਰਾਦਰੀ ਨੂੰ ਪਿੱਛੇ ਛੱਡ ਕੇ ਇਹ ਗੱਲਾਂ ਕਰ ਰਹੇ ਆ, ਪਰ ਫੇਰ ਵੀ ਸਾਨੂੰ ਦੱਸਣਾ ਫਰਜ਼ ਬਣਦਾ, ਕਿਉਂਕਿ ਰਾਤੇ ਦੇ ਮੈਸੇਜ ਬਹੁਤ ਆਉਂਦੇ ਸੀ ਵੀ ਬਾਈ ਜੀ ਵੀਡੀਓ ਬਹੁਤ ਪਾਈਆਂ, ਗੱਲ ਕੀ ਆ। ਤਾਂ ਉਹਨਾਂ ਦਾ ਪੁੱਛਣਾ ਸਾਡਾ, ਮਤਲਬ ਦੱਸਣਾ, ਉਹਨਾਂ ਦਾ ਪੁੱਛਣਾ ਸਾਡਾ ਫਰਜ਼ ਆ ਸਾਨੂੰ ਦੱਸਣਾ। ਸੋ ਇਹ ਗੱਲਾਂ ਬਾਤਾਂ ਸੀਗੀਆਂ ਜੀ। ਉੱਥੇ ਫਿਰ ਉੱਧਰਲੇ ਏਰੀਏ ਦੇ ਵਿੱਚ ਜਿੱਦਾਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਗੁਰਦੁਆਰਾ ਗੁਰਪੁਰਬ ਵੀ ਆ ਰਿਹਾ ਆ, ਉਹਦੇ ਕਰਕੇ ਫਿਰ ਉਹਨਾਂ ਨੇ ਤਾਂ ਬਣਾਏ ਸੀ ਬੱਚੇ ਜਿੱਦਾਂ ਬਾਹਰ ਆਉਂਦੇ ਆ। ਉਹ ਮਸਲਾ ਹੁਣ ਸੋਲਵ ਆਊਟ ਹੋ ਗਿਆ ਆ, ਉਹਨਾਂ ਨੇ ਆਪਣੇ ਵੱਲੋਂ ਬਣਾ ਦਿੱਤੇ ਗਏ ਆ। ਉਹ ਦੋਨੇ ਪਾਰਟੀਆਂ ਸਹਿਮਤ ਆ ਜੀ ਇਸ ਮਾਮਲੇ ਦੇ ਵਿੱਚ। ਸੋ ਹੁਣ ਠੀਕ ਠਾਕ ਆ ਸਭ ਕੁਝ। ਇਹ ਗੱਲ ਬਸ ਸੀਗੀ। ਹੁਣ ਜਿਹੜੇ ਜਿਹੜੇ ਮੈਸੇਜ ਕਰਦੇ ਸੀ ਉਹ ਲਾਈਵ ਜ਼ਰੂਰ ਚੈੱਕ ਕਰ ਲੈਣ ਵੀ ਇੱਦਾਂ ਇੱਦਾਂ ਗੱਲਬਾਤ ਹੋਈ ਸੀ, ਮੈਂ ਤੁਹਾਨੂੰ ਦੱਸ ਦਿੱਤਾ ਆ। ਉਹ ਇਹ ਗੱਲਾਂ ਬਾਤਾਂ ਨੇ। ਬਾਕੀ ਤੁਹਾਡਾ ਤਹਿ ਦਿਲੋਂ ਮੈਂ ਤਾਂ ਧੰਨਵਾਦੀ ਹਾਂ, ਕਿਉਂਕਿ ਕੱਲ ਜਿਹੜੀ ਆਪਾਂ 20,000 ਫੈਮਿਲੀ ਦੇ ਨਾਲ, Facebook ਫੈਮਿਲੀ ਦੇ ਨਾਲ ਜੁੜੇ ਆ, ਮੈਂ ਸਾਰੀ ਉਮਰ ਉਹਨਾਂ ਦਾ ਦੇਣ ਨਹੀਂ ਦੇ ਸਕਦਾ ਸਾਰਿਆਂ ਦਾ ਵੀ ਜਿਹੜੇ ਸਾਨੂੰ ਪਿਆਰ ਕਰਦੇ ਆ।
PBB Balachaur ਦੇ ਚੈਨਲ ਨੂੰ ਪਿਆਰ ਕਰਦੇ ਆ। ਬਹੁਤ ਬਹੁਤ ਧੰਨਵਾਦ ਆ ਜੀ। ਸੋ ਕਦੇ ਵੀ ਕੋਈ ਸਾਡੇ ਕੋਲ ਮਿਸਟੇਕ ਹੁੰਦੀ, ਤੁਸੀਂ ਸਾਨੂੰ ਦੱਸ ਸਕਦੇ ਹੋ, ਆਪਾਂ ਦੇਣੀ ਆ ਉਸ ਚੀਜ਼ ਦੇ ਵੀ। ਜਦੋਂ ਵੀ ਕਿਤੇ ਕੋਈ ਗੱਲਬਾਤ ਹੁੰਦੀ, ਆਪਾਂ ਤੁਹਾਡੇ ਨਾਲ। ਕਿਤੇ ਪਿੰਡ ਦੀ ਕੋਈ ਵੀਡੀਓ, ਕੋਈ ਸ਼ਹਿਰ ਦੀ ਕਿਤੇ ਵੀਡੀਓ ਲੱਗਦਾ ਤੁਹਾਨੂੰ ਪਾਣੀ ਚਾਹੀਦੀ ਆ, ਬਟ ਹਾਂ ਕੁਛ ਉਹਦੇ 'ਚ ਕੋਈ ਚੀਜ਼ ਹੋਣੀ ਚਾਹੀਦੀ ਵੀ ਇਹ ਪਾਣੀ ਚਾਹੀਦੀ ਆ ਜਾਂ ਨਹੀਂ, ਮੈਨੂੰ ਇੱਕ ਵਾਰ ਜ਼ਰੂਰ ਸੈਂਡ ਕਰਿਓ। WhatsApp number ਹੈਗਾ ਤੁਹਾਡੇ ਕੋਲ, ਫਿਰ ਵੀ ਮੈਂ ਬੋਲ ਦਿੰਦਾ, 8264516617। ਕਿਸੇ ਪਿੰਡ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੇ ਉੱਪਰ ਤੁਹਾਨੂੰ ਲੱਗਦਾ ਹੈ ਵੀ ਵੀਡੀਓ ਪਾਣੀ ਚਾਹੀਦੀ ਆ, ਆਪਣੇ ਪਿੰਡਾਂ ਦੇ ਵਿੱਚ ਵੀਡੀਓ ਭੇਜ ਸਕਦੇ ਹੋ, ਆਪਾਂ ਜ਼ਰੂਰ ਪਾਵਾਂਗੇ। ਠੀਕ ਹੈ ਜੀ। ਨੰਬਰ ਫੇਰ ਮੇਰਾ ਲਿਖ ਲਿਓ, 8264516617 WhatsApp ਦਾ ਨੰਬਰ ਆ। ਜਦੋਂ ਮਰਜ਼ੀ ਤੁਸੀਂ ਵੀਡੀਓ ਭੇਜ ਸਕਦੇ ਹੋ, ਮੈਨੂੰ ਕਾਲ ਕਰਕੇ ਪੁੱਛ ਸਕਦੇ ਹੋ, ਕੋਈ ਗੱਲ ਨਹੀਂ ਹੈ ਜੀ। ਮੈਂ ਤੁਹਾਡਾ ਆਪ ਦਾ ਹੀ ਭਰਾ ਆ, ਆਪ ਦਾ ਹੀ ਪੁੱਤ ਆ। ਸੋ ਇੰਨਾ ਕਹਿੰਦਾ ਹੋਇਆ ਮੈਂ ਤੁਹਾਡਾ ਸ਼ਮਾ ਦਾ ਇਜਾਜ਼ਤ ਆਂ, ਕੋਈ ਗਲਤੀ ਹੋਈ ਮੈਨੂੰ ਮਾਫੀ ਦਿਓ ਜੀ। ਆਪਣਾ ਇੰਸਟਾਗ੍ਰਾਮ ਦਾ ਚੈਨਲ ਜਿਹੜਾ ਹੋਇਆ ਉਹ ਵੀ PBB Balachaur ਦਾ ਹੀ ਆ। ਉਹਦੇ ਤੇ ਇਕੱਲਾ PBB ਆ ਇੰਸਟਾਗ੍ਰਾਮ ਦੇ ਉੱਪਰ, ਤੇ PBB Balachaur ਹੀ ਆ ਉਹਦਾ ਲਿਖਿਆ ਹੋਇਆ ਵਾ। ਤੇ YouTube ਦਾ ਚੈਨਲ ਵੀ PBB Balachaur ਹੀ ਆ। YouTube ਤੇ ਵੀ ਆਪਣਾ 1000 ਸਾਡੇ ਨਾਲ ਬੰਦਾ ਜੁੜ ਗਿਆ ਇਸ ਟਾਈਮ, 1000 ਫੈਮਿਲੀ ਮੇਰੇ ਨਾਲ ਜੁੜ ਗਈ ਆ। 20,000 ਫੈਮਿਲੀ ਸਾਡੀ ਇੱਥੇ ਇੰਸਟਾਗ੍ਰਾਮ, ਫੇਸਬੁੱਕ ਤੇ ਜੁੜ ਗਈ ਆ। 10,000 ਫੈਮਿਲੀ ਸਾਡੀ ਇੰਸਟਾਗ੍ਰਾਮ ਤੇ ਜੁੜ ਗਈ ਆ। ਤੇ ਮੈਨੂੰ ਸਮਝ ਨਹੀਂ ਆਉਂਦੀ ਮੈਂ ਤੁਹਾਡਾ ਕਿੱਦਾਂ ਧੰਨਵਾਦ ਕਰਾਂ। ਸੋ ਬਹੁਤ ਬਹੁਤ ਧੰਨਵਾਦ ਆ ਜੀ। ਐਦੇ ਪਿਆਰ ਕਰਦੇ ਰਹੋ PBB Balachaur ਦੇ ਚੈਨਲ ਨੂੰ। ਤੇ ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਕਦੇ ਵੀ ਕੋਈ ਨਵੀਂ ਅਪਡੇਟ ਹੋਈ, ਪਹਿਲਾਂ ਤੁਹਾਨੂੰ ਦੱਸਾਂਗੇ ਜੀ। ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਬਜ਼ੁਰਗਾਂ ਨੂੰ, ਭਰਾਵਾਂ ਨੂੰ। ਸਤਿ ਸ਼੍ਰੀ ਅਕਾਲ ਜੀ।